ਜਿਸ ਤਰ੍ਹਾਂ ਕਿ ਪੂਰੇ ਪੰਜਾਬ ਦੇ ਵਿੱਚ ਅ, ਕਈ ਜ਼ਿਲ੍ਹੇ ਨੇ ਜਿਹੜੇ ਉਹ ਉਹਨਾਂ ਦੇ ਵਿੱਚ ਹੜ੍ਹਾਂ ਦੀ ਸਥਿਤੀ ਹੈ ਜਿਹੜੀ ਬਣੀ ਹੋਈ ਹੈ, ਕਿਉਂਕਿ ਪਹਾੜਾਂ ਦੇ ਉੱਪਰ ਲਗਾਤਾਰ ਬਾਰਿਸ਼ ਪੈ ਰਹੀ ਆ, ਡੈਮਾਂ ਤੋਂ ਪਾਣੀ ਛੱਡਿਆ ਜਾ ਰਿਹਾ। ਹੁਣ ਫਿਰੋਜ਼ਪੁਰ ਇਲਾਕੇ ਦੇ ਵਿੱਚ ਹੜ੍ਹ ਦੀ ਪੂਰੀ ਤਰ੍ਹਾਂ ਸਥਿਤੀ ਹੈ ਜਿਹੜੀ ਉਹ ਬਣੀ ਹੋਈ ਆ, ਬੰਨ ਟੁੱਟਣ ਦੇ ਕਿਨਾਰੇ ਆ। ਪਰ ਨਾਭੇ ਦੇ ਵਿੱਚ ਅ, ਇੱਕ ਸਮਾਜ ਸੇਵੀ ਨੂੰ ਫੋਨ ਆਉਂਦਾ, ਜੋ ਕਿ ਪਾਖਰ ਸਿੰਘ ਨੇ, ਹਰਦੇਵ ਕੰਪੈਨ ਦੇ ਐਮਡੀ ਨੇ। ਉਹਨਾਂ ਨੂੰ ਉੱਥੋਂ ਕਾਲ ਆਉਂਦੀ ਆ ਫਿਰੋਜ਼ਪੁਰ ਤੋਂ ਵੀ ਇੱਕ ਲੱਖ ਬੈਗ, ਇੱਕ ਲੱਖ ਬੈਗ, ਉਹ ਖਾਲੀ ਸੀਮੈਂਟ ਦਾ ਬੈਗ ਖਾਲੀ ਹੋਵੇ, ਚਾਹੇ ਯੂਰੀਆ ਖਾਦ ਵਾਲਾ ਹੋਵੇ, ਚਾਹੇ ਫੀਡ ਵਾਲਾ ਹੋਵੇ, ਕਿ ਉਹ ਬੈਗ ਭਰ ਕੇ ਉਸ ਬੰਨ ਨੂੰ ਟੁੱਟਣ ਤੋਂ ਕਿਸ ਤਰ੍ਹਾਂ ਰੋਕਿਆ ਜਾ ਸਕਦਾ ਸਹਾਰਾ। ਬਾਕੀ ਪਾਖਰ ਸਿੰਘ ਸਹੌਲੀ ਦੇ ਨਾਲ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦੇ ਹਾਲਾਤ ਨੇ। ਜਿਸ ਤਰ੍ਹਾਂ ਤੁਹਾਨੂੰ ਫਿਰੋਜ਼ਪੁਰ ਤੋਂ ਕੋਈ ਕਾਲ ਆਉਂਦੀ ਆ, ਕੀ ਕਾਲ ਆਉਂਦੀ ਹੈ, ਕੀ ਖਤਰਾ ਬਣਿਆ ਹੋਇਆ ਉੱਥੇ ਬੰਨ ਦਾ?
ਸਤਿ ਸ਼੍ਰੀ ਅਕਾਲ ਜੀ। ਮੈਂ ਬੇਨਤੀ ਕਰਦਾ ਜੀ, ਮੈਨੂੰ ਕਾਲ ਆਈ ਸੀਗੀ ਇੱਕ ਫਿਰੋਜ਼ਪੁਰ ਤੋਂ, ਮੇਰੇ ਦੋਸਤ ਨੇ ਸਮਾਜ ਸੇਵਕ। ਜਦੋਂ ਉਹਨਾਂ ਨੇ ਮੈਨੂੰ ਕਾਲ ਕੀਤੀ, ਕਹਿੰਦੇ ਪਾਖਰ ਸਾਨੂੰ ਇੱਥੇ ਥੈਲੇ ਨਹੀਂ ਮਿਲਦੇ ਹੈਗੇ, ਵੀ ਤੁਸੀਂ ਪਟਿਆਲੇ ਤੋਂ ਕਿਤੋਂ ਅਰੇਂਜਮੈਂਟ ਕਰਕੇ ਦਿਓ, ਇੱਕ ਖਾਲੀ ਥੈਲਾ ਜਿਹੜਾ ਹੁੰਦਾ ਸੀਮਿੰਟ ਦਾ ਹੋਵੇ, ਯੂਰੀਏ ਦਾ ਹੋਵੇ, ਫੀਡ ਵਾਲਾ ਹੋਵੇ, ਵੀ ਇੱਕ ਲੱਖ ਬੋਰੀ ਬੈਗ ਸਾਨੂੰ ਖਾਲੀ ਪਹੁੰਚਾਓ। ਤੁਸੀਂ ਸੰਸਥਾ ਤੁਹਾਡੀ ਹੈਗੀ ਆ, ਵੀ ਤੁਹਾਡੀ ਐਸੋਸੀਏਸ਼ਨ ਵੀ ਹੈਗੀ ਆ, ਵੀ ਤੁਹਾਡਾ ਆਪ ਵੀ ਲੋਕਾਂ 'ਚ ਵਿਚਰਦੇ ਹੋ ਤੁਸੀਂ, ਵੀ ਸਾਨੂੰ ਅਰੇਂਜਮੈਂਟ ਕਰਕੇ ਇੱਕ ਬੈਗ, ਇੱਕ ਲੱਖ ਬੈਗ ਸਾਡੇ ਕੋਲ ਪਹੁੰਚਾਉਣ ਦੀ ਕਿਰਪਾਲਤਾ ਕਰੋ ਵੀ ਜਿਹੜਾ ਸਾਡਾ।
ਇਸ ਤੋਂ ਇਲਾਵਾ ਜੋ ਤੁਹਾਡੇ ਕਾਲ ਆਉਂਦੇ, ਤੁਸੀਂ ਕੋਈ ਪਿੰਡਾਂ ਦੇ ਵਿੱਚ ਵੀ ਅਨਾਉਂਸਮੈਂਟ ਕਰਵਾਈ ਆ, ਕੋਈ ਅਰੇਂਜਮੈਂਟ ਹੋਇਆ? ਲੱਖ ਬੈਗ ਬਹੁਤ ਵੱਡੀ ਗੱਲ ਆ ਇਕੱਠਾ ਕਰਨਾ।
ਦੇਖੋ ਜੀ, ਮੈਂ ਕੈਦੂਪੁਰ, ਢੰਗੇੜਾ, ਸਹੌਲੀ ਅਤੇ ਪੇਦਨ ਪੇਦਨੀ ਕਾਫੀ ਪਿੰਡਾਂ ਦੇ ਵਿੱਚ ਕਰਾਤੀ ਅਨਾਊਂਸਮੈਂਟ। ਅਸੀਂ ਉੱਥੋਂ ਸਾਡੀ ਗੱਡੀ ਇਕੱਠੇ ਕਰ ਰਹੀ ਆ। ਅਸੀਂ ਪੰਦਰਾਂ ਕੁ ਹਜ਼ਾਰ ਬੈਗ ਅੱਜ ਮੁੱਲ ਵੀ ਮੰਗਾ ਲਿਆ, ਵੀਹ ਕੁ ਹਜ਼ਾਰ ਬੈਗ ਅਸੀਂ ਅੱਜ ਟਰੱਕ ਲੋਡ ਕਰਕੇ ਭੇਜਾਂਗੇ ਫਿਰੋਜ਼ਪੁਰ ਨੂੰ। ਸ਼ਾਮ ਤੱਕ ਭੇਜ ਦੇਣਾ ਅਸੀਂ ਨੇ, ਗੱਡੀ ਲੋਡ ਹੋਣ ਲੱਗਦੀ ਆ। ਅਤੇ ਪੰਦਰਾਂ ਹਜ਼ਾਰ ਬੈਗ ਅਸੀਂ ਮੈਂ ਖੰਨੇ ਤੋਂ ਮੰਗਵਾਇਆ ਢਾਈ ਰੁਪਈਏ ਨੂੰ। ਜਿਹੜੀ ਸਾਡੀ ਐਸੋਸੀਏਸ਼ਨ ਆ, ਉਹਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਲੰਡੇ ਨਾਲ ਮੇਰੀ ਗੱਲ ਹੋਈ। ਉਹ ਕਹਿੰਦਾ ਵੀ ਤੁਸੀਂ ਅਰੇਂਜਮੈਂਟ ਕਰੋ, ਉਹ ਕਿਸੇ ਕੰਮ 'ਚ ਬਿਜੀ ਨੇ, ਵੀ ਮੈਂ ਤੁਹਾਡੇ ਨਾਲ ਆ, ਆਪਾਂ ਇਕੱਠੇ ਹੋ ਕੇ ਜਿੰਨਾ ਵੱਧ ਤੋਂ ਵੱਧ ਹੋ ਗਿਆ ਅਸੀਂ ਭੇਜਾਂਗੇ। ਮੈਂ ਬੇਨਤੀ ਕਰਦਾ ਸੰਗਤ ਨੂੰ ਵੀ ਵੀ ਵੱਧ ਤੋਂ ਵੱਧ ਜਿਹੜਾ ਕੋਈ ਕਿਸੇ ਨੇ ਭੇਜਣਾ ਬੈਗ, ਮੇਰਾ ਨੰਬਰ ਆ ਅਠਾਨਵੇਂ ਪੰਜ ਸੌ ਪਚਵੰਜਾ ਇਕੱਤੀ ਤਿੰਨ ਇਕਵੰਜਾ। ਖਾਲੀ ਬੈਗ ਸੀਮਿੰਟ ਵਾਲਾ ਹੋਵੇ, ਕੋਈ ਹੋਵੇ, ਉਹਨੂੰ ਬੰਨ੍ਹ ਕੇ ਪੈਕ ਕਰਕੇ ਮੇਰੀ ਫੈਕਟਰੀ 'ਚ ਪਹੁੰਚਾਓ। ਕੱਲ੍ਹ ਨੂੰ ਵੀ ਮੈਂ ਟਰੱਕ ਭਰੂੰਗਾ ਉੱਥੇ ਭੇਜਣ ਵਾਸਤੇ ਜੀ।
ਬਿਲਕੁਲ, ਬਹੁਤ ਅ, ਵੱਡੀ ਗੱਲ ਆ ਸਮਾਜ ਸੇਵੀ ਸਰਦਾਰ ਪਾਖਰ ਸਿੰਘ ਜੀ ਦੀ, ਇੱਕ ਲੱਖ ਬੈਗ ਆ ਜਿਹੜਾ ਉਹ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਭੇਜਣਾ, ਜਿੱਥੋਂ ਕਿ ਬੰਨ ਕਹਿੰਦੇ ਟੁੱਟਣ ਦੇ ਕਿਨਾਰੇ ਆ। ਉਹ ਇੱਕ ਲੱਖ ਜਿਹੜਾ ਬੈਗ ਆ ਉਹਨੂੰ ਰੇਤੇ ਨਾਲ ਭਰ ਕੇ ਉਸ ਬੰਨ ਨੂੰ ਕੰਟਰੋਲ ਕੀਤਾ ਜਾਵੇਗਾ। ਇੱਕ ਲੱਖ ਬੈਗ ਬਹੁਤ ਵੱਡੀ ਗੱਲ ਆ। ਕਹਿੰਦੇ ਵੀਹ ਹਜ਼ਾਰ ਬੈਗ ਦਾ ਅਸੀਂ ਇੰਤਜ਼ਾਮ ਕਰ ਲਿਆ ਗਿਆ ਤੇ ਉਹ ਉਹ ਅੱਜ ਸ਼ਾਮ ਨੂੰ ਉੱਥੇ ਉੱਪੜਦਾ ਕਰ ਦੇਣਾ। ਇਹਨਾਂ ਨੇ ਨੰਬਰ ਵੀ ਆਪਣਾ ਦੇ ਦਿੱਤਾ। ਇਸ ਨੰਬਰ ਦੇ ਉੱਪਰ ਕਿਸੇ ਨੇ ਵੀ ਕੋਈ ਦਾਨ ਕਰਨਾ ਹੋਵੇ ਤਾਂ ਉਹ ਇਸ ਨੰਬਰ ਤੇ ਬੈਗ ਇਹਨਾਂ ਦੀ ਫੈਕਟਰੀ ਦੇ ਵਿੱਚ ਪਹੁੰਚਾ ਸਕਦਾ। ਇੱਥੋਂ ਗੱਡੀ ਦੇ ਰਾਹੀਂ ਉਹ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਭੇਜਿਆ ਜਾਵੇਗਾ। ਨਾਭਾ ਤੋਂ ਹਰਮੀਤ ਸਿੰਘ।